मोहब्बत का सुना लूं, तुम्हारी जुल्फ के साए में शाम कर लूंगा। धक से धड़कना भुला दे, छन छन के छनकना सिखा।
के तुझे ओ तेरी रातें हजारों रंगीन नजारे।
वो हसीना वो नीलम परी, हर गई कैसी जादूगरी, नीली आंखों में जिंदगी, हर दिल में बेचैनी।
ਖੁਸ਼ੀ ਹੁੰਦੀ ਹੈ ਜੀ। ਅ, ਹਮੇਸ਼ਾ ਦੀ ਤਰ੍ਹਾਂ ਅ, ਸਰਦਾਰ ਨਰਿੰਦਰ ਸਿੰਘ ਜੀ ਜੋ ਗੋਡ ਗਿਫਟ ਫਤਹਿ ਪ੍ਰੋਡਕਸ਼ਨ ਵੱਲੋਂ ਪ੍ਰੋਗਰਾਮ ਕਰਵਾਉਂਦੇ ਨੇ ਔਰ ਕਾਫੀ ਇਹ ਪ੍ਰੋਗਰਾਮ ਕਾਫੀ ਦੇਰ ਬਾਅਦ ਕਰਵਾ ਰਹੇ ਨੇ। ਅ, ਮੈਂ ਸਗੋਂ ਨਾਰਾਜ਼ ਇਹਨਾਂ ਨਾਲ ਕਿ ਬੜੀ ਦੇਰ ਬਾਅਦ ਪ੍ਰੋਗਰਾਮ ਕੀਤਾ ਔਰ ਇਹਨਾਂ ਦੇ ਪ੍ਰੋਗਰਾਮ ਹਮੇਸ਼ਾ ਹੀ ਬਹੁਤ ਵਧੀਆ ਹੁੰਦੇ ਨੇ ਔਰ ਪ੍ਰੋਡਕਸ਼ਨ ਤੇ ਵੱਖਰੀ ਹੈ, ਅ, ਸਾਡੇ ਭਰਾ ਵੀ ਨੇ ਜੀ, ਅਸੀਂ ਤਾਂ ਇਸ ਨੂੰ ਭਰਾ ਹੀ ਮੰਨਦੇ ਹਾਂ। ਸੋ ਬਹੁਤ ਮੁਬਾਰਕਬਾਦ ਦੇਣਾ ਔਰ ਵੱਡੀ ਖੁਸ਼ੀ ਦੀ ਗੱਲ ਇਹ ਹੈ ਕਿ ਅੱਜ ਬੜਾ ਵੱਡਾ ਦਿਨ ਹੈ, ਉਹ ਇਹਨਾਂ ਦਾ ਬਰਥਡੇ ਵੀ ਹੈ ਤੇ ਅਸੀਂ ਸਾਰੇ ਬਰਥਡੇ ਵੀ ਸੈਲੀਬ੍ਰੇਟ ਕਰ ਰਹੇ ਹਾਂ। ਸੋ ਮੇਰੇ ਵੱਲੋਂ ਬਹੁਤ ਸਾਰੀਆਂ ਮੁਬਾਰਕਾਂ, ਬੈਸਟ ਵਿਸ਼ਿਜ਼। ਇਸ ਤਰ੍ਹਾਂ ਹੀ ਰਕੇਸ਼ ਲਵਾਸ ਜੀ ਵੀ ਸਾਡੇ ਨਾਲ ਨੇ, ਬਹੁਤ ਅੱਛੇ ਆਰਗੇਨਾਈਜ਼ਰ ਨੇ ਵੀ, ਬੜੇ ਵਧੀਆ ਪ੍ਰੋਗਰਾਮ ਕਰ ਰਹੇ ਨੇ। ਸੋ ਮੇਰੇ ਵੱਲੋਂ ਦੋਨਾਂ ਹੀ ਵੀਰਾਂ ਨੂੰ, ਦੋਨਾਂ ਭਰਾਵਾਂ ਨੂੰ ਬੈਸਟ ਵਿਸ਼ਿਜ਼। ਇਸ ਤਰ੍ਹਾਂ ਪ੍ਰੋਗਰਾਮ ਕਰਦੇ ਰਹੋ ਸ਼ਹਿਰ ਦੇ ਵਿੱਚ ਔਰ ਅੱਛੇ ਅੱਛੇ ਆਰਟਿਸਟ ਜਿਹੜੇ ਉਹਨਾਂ ਨੂੰ ਤੁਸੀਂ ਅੱਗੇ ਲੈ ਕੇ ਆਓ।
ਕਹਾਂਗਾ ਹੂ ਬਹੂ ਸੁਖਵਿੰਦਰ ਭਾਜੀ ਨੂੰ ਸੁਣਿਆ, ਥੋੜੀ ਦੇਰ ਤੱਕ ਹੁਣੇ ਤੁਸੀਂ ਹੂ ਬਹੂ ਗੁਰਦਾਸ ਮਾਨ ਭਾਜੀ ਨੂੰ ਸੁਣੋ।
कलियों ने घूंघट खोले, हर फूल पे भंवरा डोले, लो आया प्यार का।
प्यार में क्या खुशी है, प्यार बिना क्या जीना, ये भी कोई जिंदगी है। जिंदगी है तो क्या
ਗੋਡ ਗਿਫਟ ਫਤਹਿ ਪ੍ਰੋਡਕਸ਼ਨ ਦੀ ਔਰ ਸੇ ਹੋ ਰਿਹਾ ਤੇ ਇਹ ਸਮਝੋ ਕਿ ਸਾਡਾ ਇੱਕ ਭਾਈਚਾਰਾ ਹੈ ਤੇ ਭਾਈਚਾਰੇ ਨਾਲ ਹੀ ਅਸੀਂ ਕਰ ਰਹੇ ਹਾਂ। ਤੇ ਨਰਿੰਦਰ ਜੀ ਮੇਰੇ ਵੀਰ ਜੀ ਨੇ ਤੇ ਇਹਨਾਂ ਨੇ ਬਹੁਤ ਅੱਛੇ ਪਹਿਲੇ ਪ੍ਰੋਗਰਾਮ ਕੀਤੇ ਨੇ, ਅੱਜ ਵੀ ਬਹੁਤ ਅੱਛਾ ਪ੍ਰੋਗਰਾਮ ਹੋ ਰਿਹਾ ਇਹਨਾਂ ਦਾ ਤੇ ਮੈਂ ਇਹਨਾਂ ਨੂੰ ਵਧਾਈ ਦੇ ਪਾਤਰ ਸਮਝਦਾ ਹਾਂ, ਇਹਨਾਂ ਨੂੰ ਵਧਾਈ ਦਿੰਦਾ ਹਾਂ। ਅੱਜ ਇਹਨਾਂ ਦਾ ਬਰਥਡੇ ਵੀ ਹੈ ਤੇ ਇਹ ਵਾਕਈ ਹੀ ਵਧਾਈ ਦੇ ਪਾਤਰ ਨੇ, ਇਹਨਾਂ ਨੂੰ ਬਹੁਤ ਬਹੁਤ ਵਧਾਈ।
इंतहा हो गई इंतजार की, हाँ। आई ना कुछ खबर मेरे यार की।
ਤੋਂ ਪਹਿਲਾਂ ਨਰਿੰਦਰ ਭਾਜੀ ਦਾ ਧੰਨਵਾਦ ਕਰਨਾ ਆ ਕਿ ਇਹਨਾਂ ਨੇ ਐਡੇ ਹੀਰੇ ਬੁਲਾਏ ਆ, ਇੰਨੇ ਸੁਰੀਲੇ ਬੰਦੇ ਬੁਲਾਏ ਆ ਔਰ ਮੈਨੂੰ ਵੀ ਇਹਨਾਂ ਨੇ ਮੌਕਾ ਦਿੱਤਾ ਤੇ ਮੈਂ ਇਹਨਾਂ ਦਾ ਪਹਿਲਾਂ ਤਹਿ ਦਿਲ ਤੇ ਬਹੁਤ ਬਹੁਤ ਨਰਿੰਦਰ ਭਾਈ ਦਾ ਧੰਨਵਾਦ ਕਰਨਾ। ਔਰ ਇਹ ਉਹ ਕੰਮ ਕਰ ਰਹੇ ਨੇ ਜਿਹੜੇ ਕਿ ਅੱਜ ਕੱਲ੍ਹ ਸਮੇਂ ਦੇ ਵਿੱਚ ਹਰ ਇਨਸਾਨ ਨੂੰ ਲੋੜ ਹੈ, ਕਿਉਂਕਿ ਲੋਕਾਂ ਨੇ ਥੈਰੇਪੀ ਵਾਸਤੇ ਮਿਊਜ਼ਿਕ ਸੈਂਟਰ ਖੋਲ੍ਹੇ ਆ, ਪਰ ਇਹਨਾਂ ਨੇ ਇਹੋ ਜਿਹਾ ਸੈਂਟਰ ਖੋਲ੍ਹਤਾ ਕਿ ਸਾਰੇ ਜੀ ਇੱਥੇ ਆਉਣ, ਫ੍ਰੀ ਆਫ ਕੋਸਟ ਇੰਜੋਏ ਕਰਨ, ਆਪਣੀ ਜਿਹੜੀ ਮਿਊਜ਼ਿਕ ਦੀ ਥੈਰੇਪੀ ਲੈਣ ਔਰ ਜੋ ਗਮ, ਫਿਕਰ, ਟੈਨਸ਼ਨ ਸਾਰਿਆਂ ਨੂੰ ਡਿਲੀਟ ਕਰ ਦੇਣ ਆਪਣੀ ਲਾਈਫ 'ਚੋਂ। ਮੈਂ ਬੜਾ ਖੁਸ਼ ਹਾਂ ਨਰਿੰਦਰ ਭਾਜੀ ਦਾ ਕਿ ਜਿਹੜਾ ਇਹਨਾਂ ਨੇ ਮਾਹੌਲ ਬਣਾਇਆ ਵਾ ਤੇ ਇਹਨਾਂ ਨੂੰ ਮੈਂ ਇੰਨੀਆਂ ਕੁ ਦੁਆਵਾਂ ਦੇਣਾ ਵਾ ਕਿ ਦਿਨ ਰਾਤ ਚੌਗੁਣੀ ਕਰਨ ਔਰ ਇਸ ਤਰ੍ਹਾਂ ਮਿਹਨਤ ਕਰਦੇ ਰਹਿਣ, ਇਸ ਤਰ੍ਹਾਂ ਸਾਰੇ ਹੀਰੇ ਇਕੱਠੇ ਕਰਦੇ ਰਹਿਣ ਔਰ ਸਦਾ ਵਾਸਤੇ ਆਪਾਂ ਇਹਨਾਂ ਦੇ ਨਾਲ ਆ, ਜਿੱਥੇ ਸਾਨੂੰ ਸੇਵਾ ਲਾਉਣ ਆਪਾਂ ਤਨ ਮਨ ਧਨ ਨਾਲ ਇਹਨਾਂ ਦੀ ਸੇਵਾ ਕਰਨ ਵਾਸਤੇ।
दूर तुमसे हो न जाए, पास आओ गले से लगा लो।
हमको हमी से चुरा लो, दिल में कहीं तुम छुपा।
And gentlemen, मुझ पे है सबके नैन, सब हैं दिल बेचैन।
इश्क में मर न जाऊं कहीं, तू मुझे जमाने की कोशिश।
दीवानो मुझे पहचानो, कहाँ से आया मैं हूँ कौन, मैं हूँ कौन, मैं हूँ कौन।
ਉਹ ਘੱਗਰੇ ਉੱਤੇ ਫੁਲਕਾਰੀਆਂ ਵੀ ਪਈਆਂ, ਕੰਨਾਂ ਵਿੱਚੋਂ ਘੁੰਗਰੂ ਤੇ ਵਾਲੀਆਂ ਵੀ ਪਈਆਂ, ਤੇਰੀ ਤੇ ਡੋਰੇ ਜਾਲੀਆਂ।
आज दिल खो बैठा, आज दिल खो बैठा, तेरे कूचे में तेरा दीवाना। तुम जो मिल गए हो तो ये लगता है
ये जहां मिल गया।
ਗੋਡ ਗਿਫਟ ਫਤਹਿ ਪ੍ਰੋਡਕਸ਼ਨ ਦੇ ਵੱਲੋਂ ਜਿਸ ਤਰ੍ਹਾਂ ਕਿ ਪਿਛਲੇ ਤਿੰਨ ਸਾਲ ਤੋਂ ਅਲੱਗ-ਅਲੱਗ ਸਟੇਜਾਂ 'ਤੇ ਅਲੱਗ-ਅਲੱਗ ਇਵੈਂਟ ਅਤੇ ਅਲੱਗ-ਅਲੱਗ ਕੰਪੀਟੀਸ਼ਨ ਅਤੇ ਅਲੱਗ-ਅਲੱਗ ਜਿਹੜੇ ਆਡੀਟੋਰੀਅਮ ਦੇ ਵਿੱਚ ਜਿਹੜੇ ਵੱਡੇ ਸ਼ੋਅ ਕੀਤੇ ਜਾ ਰਹੇ ਨੇ, ਜੋ ਕਿ ਇਸ ਸਾਲ ਪਰਮਾਤਮਾ ਦੀ ਕਿਰਪਾ ਦੇ ਨਾਲ ਕਾਫੀ ਮਤਲਬ ਕਿ ਗਰੁੱਪਾਂ ਦੇ ਨਾਲ ਕੋਲੈਬ ਜਿਹੜੇ ਸ਼ੋਅ ਹੋਏ ਸੀ। ਔਰ ਥੋੜ੍ਹਾ ਲੰਬੇ ਸਮੇਂ ਤੋਂ ਬਾਅਦ ਜਿਹੜਾ ਹੁਣ ਸਾਡਾ ਜਿਹੜਾ ਇਹ ਸਾਡੇ ਇਕੱਲਿਆਂ ਦਾ ਜਿਹੜਾ ਗੋਡ ਗਿਫਟ ਫਤਹਿ ਪ੍ਰੋਡਕਸ਼ਨ ਦਾ ਜਿਹੜਾ ਸ਼ੋਅ ਆ, ਉਹ ਅੱਜ ਔਰਗਨਾਈਜ਼ ਕੀਤਾ ਗਿਆ ਵਾ hotel London street railway station ਦੇ ਕੋਲ, ਜੋ ਕਿ ਬਹੁਤ ਹੀ ਅੱਛੇ ਤੋਂ ਅੱਛੇ ਜਿਹੜੇ ਕਲਾਕਾਰ ਨੇ, ਜੋ ਸਾਡੇ ਅੰਮ੍ਰਿਤਸਰ ਦੇ ਟੈਲੈਂਟਡ ਸਿੰਗਰ ਨੇ, ਉਹਨਾਂ ਤੋਂ ਇਲਾਵਾ ਜਿਹੜੇ ਸਾਡੇ ਸੈਲੀਬ੍ਰਿਟੀ ਗੈਸਟ ਨੇ, ਜਿਸ ਤਰ੍ਹਾਂ ਕਿ ਮਿਸਟਰ ਜਗਜੀਤ ਸਿੰਘ ਸੰਧੂ ਜੀ ਔਰ ਜੋ ਕਿ ਗੁਰਚਰਨ ਮਾਨ ਜੀ, ਔਰ ਇਹਨਾਂ ਤੋਂ ਇਲਾਵਾ ਕਈ ਬਹੁਤ ਸਾਰੀਆਂ ਸ਼ਖਸੀਅਤਾਂ ਜਿਹੜੇ ਸਾਡੇ ਚੀਫ ਗੈਸਟ ਨੇ, ਜਿਸ ਤਰ੍ਹਾਂ ਕਿ ਮਿਸਟਰ ਰਿੰਕੂ ਮਲਹੋਤਰਾ ਜੀ ਔਰ ਉਹਨਾਂ ਦੇ ਨਾਲ ਹੋਰ ਕਈ ਸ਼ਖਸੀਅਤਾਂ ਜਿਹੜੀਆਂ ਨੇ ਉਹ ਅੱਜ ਸਾਡੇ ਪ੍ਰੋਗਰਾਮ ਦੇ ਵਿੱਚ ਆਈਆਂ ਨੇ। ਸਾਡਾ ਜਿਹੜਾ ਇਹ ਪ੍ਰੋਗਰਾਮ ਕਰਵਾਉਣ ਦਾ ਮੇਨ ਮੰਤਵ ਆ ਕਿ ਜਿੰਨੇ ਵੀ ਟੈਲੈਂਟਡ ਸਿੰਗਰ ਨੇ ਉਹਨਾਂ ਨੂੰ ਅੱਗੇ ਤੋਂ ਅੱਗੇ ਲੈ ਕੇ ਆਉਣਾ ਅਤੇ ਉਹਨਾਂ ਦੀ ਜਿਹੜੀ ਉਹਨਾਂ ਦਾ ਟੈਲੈਂਟ ਆ ਉਹਨਾਂ ਨੂੰ ਮਤਲਬ ਕਿ ਰੂਬਰੂ ਕਰਾਉਣਾ, ਜੋ ਜਿੰਨੇ ਵੀ ਸਾਡੀ ਆਡੀਅੰਸ ਆ ਅਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਨਾਂ ਨੂੰ ਰੂਬਰੂ ਕਰਾਉਣਾ। ਅਤੇ ਪਰਮਾਤਮਾ ਕਿਰਪਾ ਕਰੇ ਇਸ ਤਰ੍ਹਾਂ ਹੀ ਸਾਡੇ ਪ੍ਰੋਗਰਾਮ ਪਰਮਾਤਮਾ ਸਿਰ 'ਤੇ ਹੱਥ ਰੱਖ ਕੇ ਕਰਵਾਉਂਦਾ ਰਹੇ, ਅਸੀਂ ਸਿੰਗਰਾਂ ਨੂੰ ਸਾਰੇ ਆਡੀਅੰਸ ਦੇ ਅਤੇ ਦੇਸ਼ ਵਿਦੇਸ਼ ਦੇ ਵਿੱਚ ਰੂਬਰੂ ਕਰਾਉਂਦੇ ਰਹੀਏ। ਸਾਰਿਆਂ ਦਾ ਧੰਨਵਾਦ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।